ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹਲਾ ਤੀਜਾ। ਨਾਨਕ ਨਾਮੋ ਕੁਤਿਆਂ ਹਲਤ ਪਲਤ ਸਭ ਜਾਇ। ਨਾਨਕ ਨਾਮੋ ਕੁਤਿਆ ਹਲਤ ਪਲਤ ਸਭ ਜਾਇ। ਜਪ ਤਪ ਸੰਜਮ ਸਭ ਹਰ ਲਿਆ, ਮੁਠੀ ਦੂਜੈ ਪਾਇ। ਜਮ ਦਰ ਬੰਧੈ ਮਾਰੀਆਂ, ਬਹੁਤੀ ਮਿਲੈ ਸਜਾਇ। ਮਹਲਾ ਤੀਜਾ। ਸੰਤਾਂ ਨਾਲ ਬੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿਛੈ ਸੁਖ ਨਹੀਂ, ਮਰ ਜਮੈ ਬਾਰੋ ਬਾਰ। ਤ੍ਰਿਸ਼ਨਾ ਕਦੇ ਨ ਬੁਝਈ, ਦੁਬਿਧਾ ਹੋਏ ਕੁਵਾਰ। ਮੂੰਹ ਕਾਲੇ ਤਿਨਾ ਨਿੰਦਕਾਂ, ਤਿਤ ਸਚੈ ਦਰਬਾਰ। ਨਾਨਕ ਨਾਮ ਬਿਹੂਣੀਆਂ, ਨਾ ਉਰਬਾਰ ਨਾ ਪਾਰ। ਮੂੰਹ ਕਾਲੇ ਤਿਨਾ ਨਿੰਦਕਾਂ, ਤਿਤ ਸਚੈ ਦਰਬਾਰ। ਨਾਨਕ ਨਾਮ ਬਿਹੂਣਿਆ, ਨਾ ਉਰਬਾਰ ਨਾ ਪਾਰ। ਪੌੜੀ। ਜੋ ਹਰ ਨਾਮ ਧਿਆਇਂਦੇ, ਸੇ ਹਰ ਹਰ ਨਾਮ ਰਤੀ ਮਨ ਮਾਈ। ਜਿਨਾ ਮਨ ਚਿਤ ਇਕ ਅਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਸੇਈ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਈ। ਹਰ ਕੀ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਈ। ਵਡਿਆਈ ਵੱਡੀ ਗੁਰਮੁਖਾਂ, ਗੁਰ ਪੂਰੈ ਹਰ ਨਾਮ ਸਮਾਈ।
ਵਡਿਆਈ ਵੱਡੀ ਗੁਰਮੁਖਾਂ, ਗੁਰ ਪੂਰੈ ਹਰਿ ਨਾਮ ਸਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ ਤੋਂ ਭਾਈ।